ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਰੂ ਮਰੈ ਨਰ ਕਾਮ ਨ ਆਵੈ, ਪਸੂ ਮਰੇ ਦਸ ਕਾਜ ਸਵਾਰੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ ਬਾਬਾ ਰੇ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਦੋ ਤਰ੍ਹਾਂ ਦਾ ਸੁਣਨਾ ਹੁੰਦਾ ਹੈ। ਇੱਕ ਇਹ ਕਿ ਸੁਣ ਕੇ ਕੰਬ ਜਾਣਾ ਕਿ ਮੇਰਾ ਇਹ ਹਾਲ ਹੋਵੇਗਾ, ਅਤੇ ਦੂਸਰਾ ਕਿ ਮੈਂ ਤਾਂ ਇਹ ਗੱਲ ਪਹਿਲੇ ਵੀ ਸੁਣੀ ਸੀ। ਜੇਕਰ ਸੁਣੀ ਸੀ ਤਾਂ ਆਪਣੇ ਹਰ ਕਰਮ ਨੂੰ ਕਰਨ ਤੋਂ ਬਾਅਦ ਉਸ ਦਾ ਲੇਖਾ ਜੋਖਾ ਵੀ ਕਰਨਾ ਸੀ, ਕਿਉਂਕਿ ਕੀਤਾ ਹੋਇਆ ਕਰਮ ਕਦੇ ਨਹੀਂ ਮਿਟਦਾ ਅਤੇ ਫਲ ਜ਼ਰੂਰ ਦਿੰਦਾ ਹੈ। ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੇ ਕੋਈ ਚੰਗੇ ਕੰਮ ਕਰਦਾ ਹੈ ਤਾਂ ਚੰਗਾ ਫਲ ਮਿਲਦਾ ਹੈ, ਮਾੜੇ ਕੰਮ ਕਰਦਾ ਹੈ ਤਾਂ ਮਾੜਾ ਫਲ ਮਿਲਦਾ ਹੈ। ਜੇ ਮਾੜੇ ਫਲ ਭੋਗ ਕੇ ਕੋਈ ਦੁਖੀ ਹੋਵੇ ਅਤੇ ਕਹੇ ਕਿ ਮੈਂ ਤਾਂ ਕੋਈ ਗਲਤ ਕੰਮ ਕੀਤਾ ਹੀ ਨਹੀਂ, ਮੈਂ ਤਾਂ ਗੁਰਦੁਆਰੇ ਆਉਂਦਾ ਹਾਂ, ਸੇਵਾ ਕਰਦਾ ਹਾਂ, ਬਾਣੀ ਵੀ ਪੜ੍ਹਦਾ ਹਾਂ, ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਦੂਸਰਾ ਆਦਮੀ ਤਾਂ ਸ਼ਰਾਬਾਂ ਵੀ ਪੀਂਦਾ ਹੈ ਅਤੇ ਦੂਸਰਾ ਇਸ ਤਰ੍ਹਾਂ ਕਰਦਾ ਹੈ, ਫਲਾਣਾ ਇਸ ਤਰ੍ਹਾਂ ਕਰਦਾ ਹੈ। ਉਸ ਨੂੰ ਇਹ ਨਹੀਂ ਪਤਾ ਕਿ ਜੋ ਉਸ ਨੂੰ ਫਲ ਮਿਲਿਆ ਹੈ ਉਹ ਇਹ ਬੀਜ ਕੇ ਆਇਆ ਹੈ। ਮਹਾਰਾਜ ਕਹਿੰਦੇ ਹਨ, ਜੋ ਕੁਝ ਤੂੰ ਬੀਜਿਆ ਹੈ ਤੈਨੂੰ ਉਹੀ ਫਲ ਖਾਣਾ ਪੈਣਾ ਹੈ। ਕਮਾਲ ਦੀ ਗੱਲ ਹੈ, ਜਿਸ ਵਕਤ ਬੀਜ ਪਾਏ ਸੀ ਉਸ ਵੇਲੇ ਕਿੱਕਰ ਦਾ ਬੀਜ ਬੜਾ ਸੋਹਣਾ ਲੱਗਦਾ ਸੀ ਅਤੇ ਉੱਤੇ ਧਾਰੀ ਹੁੰਦੀ ਹੈ, ਗੋਲ ਕਾਲੇ ਰੰਗ ਦਾ ਹੁੰਦਾ ਹੈ। ਪਰ ਬੀਜਣ ਵਾਲੇ ਨੂੰ ਇਹ ਨਹੀਂ ਪਤਾ ਕਿ ਇਹਦੇ ਵਿੱਚੋਂ ਤਾਂ ਕੰਡੇ ਨਿਕਲਣੇ ਹਨ, ਕਾਲਾ ਦਰਖਤ ਪੈਦਾ ਹੋਣਾ ਹੈ, ਜਿਹਦੀ ਲੱਕੜੀ ਨਾ ਇਮਾਰਤ ਦੇ ਕੰਮ ਆਉਂਦੀ ਹੈ ਨਾ ਜਾਲਣ ਦੇ। ਉਸ ਵੇਲੇ ਜੇ ਕੋਈ ਇਹ ਕਵੇ ਕਿ ਇਸ ਨੂੰ ਅੰਗੂਰ ਨਹੀਂ ਲੱਗੇ, ਕਿੱਡਾ ਗਲਤ ਹੈ। ਜੇ ਅੰਗੂਰ ਖਾਣੇ ਸੀ ਤਾਂ ਅੰਗੂਰ ਬੀਜਦਾ। ਜਿਹੋ ਜਿਹਾ ਕੋਈ ਬੀਜਦਾ ਹੈ ਵੈਸਾ ਹੀ ਫਲ ਉਸ ਨੂੰ ਮਿਲਦਾ ਹੈ। ਇਸ ਤਰ੍ਹਾਂ ਦੇ ਖਿਆਲ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਹੁੰਦੇ ਹਨ ਕਿ ਅਸੀਂ ਤਾਂ ਬਾਣੀ ਵੀ ਪੜ੍ਹਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਫਿਰ ਵੀ ਸਾਡਾ ਖਹਿੜਾ ਇਹ ਮਾੜੇ ਕਰਮ ਜਾਂ ਦੁੱਖ ਨਹੀਂ ਛੱਡਦੇ, ਸਾਡੇ ਨਾਲ ਨਜਾਇਜ਼ ਹੋ ਰਹੀ ਹੈ। ਪਰ ਦੂਸਰੇ ਪਾਸੇ ਜੋ ਸਾਡੇ ਹੀ ਮੁਕਾਬਲੇ ਦੇ ਹਨ ਉਹ ਵੈਰ ਵੀ ਕਰਦੇ ਹਨ, ਸ਼ਰਾਬਾਂ ਵੀ ਪੀਂਦੇ ਹਨ, ਮਾੜੇ ਕੰਮ ਵੀ ਕਰਦੇ ਹਨ, ਪਰ ਰੋਟੀ ਵੀ ਵਧੀਆ ਖਾਂਦੇ ਹਨ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਗੁਰੂ ਮਹਾਰਾਜ ਕਹਿੰਦੇ ਹਨ, ਜਿਹੋ ਜਿਹਾ ਬੀਜ ਬੀਜੇ ਸੀ ਉਹੋ ਜਿਹੇ ਤੇਰੇ ਸਾਹਮਣੇ ਆ ਜਾਂਦੇ ਹਨ। ਗੁਰੂ ਦਸਵੇਂ ਪਾਤਸ਼ਾਹ ਜੀ ਕੋਲ ਵੀ ਕੁਝ ਐਸੇ ਹੀ ਸਿੱਖ ਆਏ ਅਤੇ ਕੁਝ ਇਸ ਤਰ੍ਹਾਂ ਦੇ ਹੀ ਉਹਨਾਂ ਨੇ ਪ੍ਰਸ਼ਨ ਕੀਤੇ, ਜਿਸ ਦਾ ਉੱਤਰ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਇਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਕੋਲ ਸੰਗਤ ਬੈਠੀ ਸੀ। ਕਈ ਗੁਰਸਿੱਖਾਂ ਨੇ ਆਪਸ ਵਿੱਚ ਬਚਨ ਕੀਤੇ ਅਤੇ ਇੱਕ ਸਿੱਖ ਉੱਠ ਕੇ ਖੜਾ ਹੋ ਗਿਆ ਅਤੇ ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ, ਅਸੀਂ ਤੁਹਾਡੇ ਪ੍ਰਵਚਨਾਂ ਤੋਂ ਸੁਣਦੇ ਹਾਂ ਕਿ ਜਿਹੜਾ ਕੋਈ ਕਰਮ ਕਰਦਾ ਹੈ ਉਸ ਦਾ ਫਲ ਉਸ ਨੂੰ ਭੋਗਣਾ ਪੈਂਦਾ ਹੈ। ਆਦਮੀ ਤਾਂ ਮਰ ਜਾਂਦਾ ਹੈ, ਫਿਰ ਕਰਮ ਕਿਵੇਂ ਨਾਲ ਜਾਂਦੇ ਹਨ? ਜਦੋਂ ਬਾਕੀ ਕੋਈ ਚੀਜ਼ ਨਾਲ ਨਹੀਂ ਜਾਂਦੀ, ਫਿਰ ਕਰਮ ਕਿਵੇਂ ਨਾਲ ਚਲੇ ਜਾਂਦੇ ਹਨ? ਤਾਂ ਗੁਰੂ ਮਹਾਰਾਜ ਨੇ ਫਰਮਾਇਆ, ਇਹ ਕਰਮਾਂ ਦਾ ਫਲ ਇੰਨਾ ਸੂਖਸ਼ਮ ਹੈ ਕਿ ਅੰਤਸ਼ਕਰਨ ਦੇ ਵਿੱਚ ਲਿਆ ਜਾਂਦਾ ਹੈ। ਬਾਕੀ ਜੇ ਤੁਸੀਂ ਖੋਲ ਕੇ ਗੱਲ ਪੁੱਛਣੀ ਚਾਹੁੰਦੇ ਹੋ ਤਾਂ ਭਾਈ ਦਇਆ ਸਿੰਘ ਜੀ ਅਤੇ ਮੇਰੇ ਵਿੱਚ ਕੋਈ ਫਰਕ ਨਾ ਸਮਝੋ, ਇਹ ਮੇਰਾ ਹੀ ਰੂਪ ਹਨ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਹਨਾਂ ਤੋਂ ਪੁੱਛ ਲਵੋ। ਉਸ ਵੇਲੇ ਗੁਰੂ ਮਹਾਰਾਜ ਜੀ ਉੱਠ ਕੇ ਬਾਹਰ ਚਲੇ ਜਾਂਦੇ ਹਨ ਅਤੇ ਸਾਰਿਆਂ ਨੇ ਮਿਲ ਕੇ ਭਾਈ ਦਇਆ ਸਿੰਘ ਜੀ ਨੂੰ ਸਵਾਲ ਕੀਤਾ ਕਿ ਸਾਨੂੰ ਇਹ ਗੱਲ ਸਮਝਾਵੋ ਕਿ ਇਹ ਕਰਮ ਕਿਵੇਂ ਕੰਮ ਕਰਦੇ ਹਨ। ਉਸ ਵੇਲੇ ਭਾਈ ਦਇਆ ਸਿੰਘ ਜੀ ਨੇ ਉੱਤਰ ਦਿੱਤਾ ਕਿ ਪਹਿਲਾਂ ਕੋਈ ਕਰਮ ਨਹੀਂ ਸੀ। ਜਦੋਂ ਸੰਸਾਰ ਬਣਿਆ ਹੈ, ਹਰ ਜੀਵ ਦੇ ਵਿੱਚ ਕੋਈ ਨਾ ਕੋਈ ਰੋਗ ਪਾ ਦਿੱਤਾ ਗਿਆ। ਮੱਛੀ ਦੇ ਅੰਦਰ ਰਸ ਦਾ ਰੋਗ ਪਾ ਦਿੱਤਾ, ਆਟਾ ਬੰਨ ਦਿੰਦੇ ਹਨ ਅਤੇ ਜੀਭ ਦਾ ਰੋਗ ਲੱਗਿਆ ਹੋਇਆ ਹੈ। ਕੁੰਡੀ ਦੇ ਸਨੇ ਆਟੇ ਨੂੰ ਨਿਗਲ ਜਾਂਦੀ ਹੈ ਅਤੇ ਫਿਰ ਉਸ ਨੂੰ ਮਰਨਾ ਪੈਂਦਾ ਹੈ। ਹਾਥੀ ਦੇ ਵਿੱਚ ਸਪਰਸ਼ ਰੋਗ ਹੈ। ਕਾਗਜ਼ ਦੀ ਹਥਣੀ ਬਣਾ ਕੇ ਖੜੀ ਕਰ ਦਿੰਦੇ ਹਨ ਟੋਇਆ ਪੁੱਟ ਕੇ ਅਤੇ ਫੂਸ ਦੀ ਛੱਤ ਪਾ ਕੇ ਖੜਾ ਕਰ ਦਿੰਦੇ ਹਨ। ਹਾਥੀ ਇੰਨਾ ਮਸਤ ਹੋ ਜਾਂਦਾ ਹੈ, ਇਸ ਰੋਗ ਦਾ ਮਾਰਿਆ ਹੋਇਆ ਦੇਖਦਾ ਹੀ ਨਹੀਂ ਕਿ ਮੂਹਰੇ ਟੋਇਆ ਹੈ, ਨੱਠ ਕੇ ਟੋਏ ਵਿੱਚ ਗਿਰ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਹਰਨ ਹੈ, ਉਸ ਨੂੰ ਕੰਨਾਂ ਦਾ ਰੋਗ ਹੈ, ਭਾਵ ਸੁਣਨ ਦਾ ਰੋਗ, ਸ਼ਬਦ ਰੋਗ ਲੱਗਿਆ ਹੋਇਆ ਹੈ ਉਸ ਨੂੰ। ਉਹ ਜਿਸ ਵਕਤ ਕੰਡੇ ਹੋੜੇ ਦੀ ਆਵਾਜ਼ ਸੁਣਦਾ ਹੈ, ਉਸ ਵੇਲੇ ਜਿੱਧਰੋਂ ਆਵਾਜ਼ ਹੁੰਦੀ ਹੈ ਉਧਰ ਨੂੰ ਹੀ ਚਲਾ ਜਾਂਦਾ ਹੈ ਅਤੇ ਜਾ ਕੇ ਲਿਟਣ ਲੱਗ ਜਾਂਦਾ ਹੈ। ਸ਼ਿਕਾਰੀ ਉਸ ਨੂੰ ਆ ਕੇ ਫੜ ਲੈਂਦਾ ਹੈ। ਇਸ ਤਰ੍ਹਾਂ ਜਿਹੜਾ ਭੰਵਰਾ ਹੈ ਉਸ ਨੂੰ ਸੁੰਘਣ ਦਾ ਰੋਗ ਹੈ, ਵਾਸ਼ਨਾ ਦਾ, ਗੰਧ ਦਾ ਰੋਗ ਲੱਗਿਆ ਹੋਇਆ ਹੈ। ਉਹ ਫੁੱਲ ਉੱਤੇ ਬੈਠ ਜਾਂਦਾ ਹੈ ਅਤੇ ਸੁੰਘੀ ਜਾਂਦਾ ਹੈ। ਸ਼ਾਮ ਪੈ ਜਾਂਦੀ ਹੈ, ਫੁੱਲ ਬੰਦ ਹੋ ਜਾਂਦਾ ਹੈ ਅਤੇ ਸਵੇਰ ਨੂੰ ਉਹ ਭੰਵਰਾ ਮਰਿਆ ਹੋਇਆ ਨਿਕਲਦਾ ਹੈ। ਅਤੇ ਜੋ ਪਰਵਾਨਾ ਹੈ, ਜਿਸ ਨੂੰ ਅਸੀਂ ਭਮੱਕੜ ਕਹਿੰਦੇ ਹਾਂ, ਇਹ ਰੂਪ ਰੋਗ ਦਾ ਬੰਨਿਆ ਹੋਇਆ ਹੈ। ਪਤਾ ਹੈ ਕਿ ਜਲ ਜਾਵਾਂਗਾ, ਫਿਰ ਵੀ ਲਾੜ ਦੇ ਵਿੱਚ ਚਲਿਆ ਜਾਂਦਾ ਹੈ। ਦੀਵਾ ਜਾਲਦੇ ਹੋ, ਬੇਅੰਤ ਆ ਜਾਣਗੇ, ਫੰਗ ਲੱਗੀ ਜਾਣਗੇ ਅਤੇ ਗਿਰੀ ਜਾਣਗੇ, ਮਰੀ ਜਾਣਗੇ। ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਕਿਹਾ, ਮਨੁੱਖ ਨੂੰ ਵੀ ਪਹਿਲਾਂ ਤਾਂ ਇਹ ਪੰਜ ਰੋਗ ਇਕੱਠੇ ਦੇ ਦਿੱਤੇ ਅਤੇ ਇਹਨਾਂ ਤੋਂ ਮਹਾਰੋਗ ਜਿਹੜਾ ਦੇ ਦਿੱਤਾ ਉਹ ਹਉਮੈ ਦਾ ਰੋਗ ਦੇ ਦਿੱਤਾ। ਹਉਮੈ ਦੇ ਰੋਗ ਵਿੱਚ ਕਰਮ ਤਾਂ ਜਾਨਵਰ ਵੀ ਕਰਦੇ ਹਨ, ਪਰ ਇਸ ਤਰ੍ਹਾਂ ਨਹੀਂ ਕਹਿੰਦੇ ਕਿ ਮੈਂ ਕਰਦਾ ਹਾਂ। ਇਹਨਾਂ ਦੇ ਅੰਦਰ ਹਉਮੈ ਹੈ ਹੀ ਨਹੀਂ, ਇਸੇ ਕਰਕੇ ਅਹੰਗ ਬਿਰਤੀ ਧਾਰਨ ਨਹੀਂ ਕਰਦੇ। ਅਤੇ ਜਿਹੜਾ ਮਨੁੱਖ ਹੈ ਇਹ ਅਹੰਗ ਬਿਰਤੀ ਧਾਰਨ ਕਰਦਾ ਹੈ ਕਿ ਮੈਂ ਕੀਰਤਨ ਕਰਦਾ ਹਾਂ, ਮੈਂ ਉਪਦੇਸ਼ ਕਰਦਾ ਹਾਂ, ਮੈਂ ਨਾਮ ਜਪਦਾ ਹਾਂ।
ਅਤੇ ਜਦੋਂ ਚੰਗੇ ਕੰਮ ਕਰਦਾ ਹੈ, ਕਹਿੰਦਾ ਹੈ ਮੈਂ ਕਰਦਾ ਹਾਂ, ਅਤੇ ਜੇ ਮਾੜੇ ਕਰਦਾ ਹੈ ਤੇ ਕਹਿੰਦਾ ਹੈ ਮੈਂ ਨਹੀਂ ਕਰਦਾ, ਰੱਬ ਕਰਾਉਂਦਾ ਹੈ। ਇਹ ਗੱਲ ਤਾਂ ਨਹੀਂ ਬਣਦੀ। ਚੰਗੇ ਕਰਮ ਵੀ ਜਮ੍ਹਾਂ ਹੁੰਦੇ ਹਨ ਅਤੇ ਮਾੜੇ ਕਰਮ ਵੀ ਜਮ੍ਹਾਂ ਹੋ ਜਾਂਦੇ ਹਨ। ਤਿੰਨ ਚੀਜ਼ਾਂ ਜਿੰਨਾ ਚਿਰ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਕਰਮ ਨਹੀਂ ਲੱਗਿਆ ਕਰਦਾ। ਜਿਸ ਵਕਤ ਜੀਵ ਪੈਦਾ ਹੋਇਆ, ਪੈਦਾ ਹੁੰਦੇ ਨੂੰ ਹਉਮੈ ਦਾ ਰੋਗ ਲੱਗਣ ਕਰਕੇ ਅਗਿਆਨ ਹੋ ਗਿਆ। ਭਾਵ ਪਹਿਲੀ ਚੀਜ਼ ਤਾਂ ਅਗਿਆਨਤਾ ਹੋਣੀ ਚਾਹੀਦੀ ਹੈ, ਦੂਸਰਾ ਅੰਤਸ਼ਕਰਨ ਹੋਣਾ ਚਾਹੀਦਾ ਹੈ ਅਤੇ ਤੀਸਰੀ ਚੀਜ਼ ਹੈ ਚੇਤਨ, ਇਸ ਦੇ ਵਿੱਚ ਆਤਮਾ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ। ਕਿਉਂਕਿ ਜੇ ਤਿੰਨੇ ਇਕੱਠੇ ਹੋ ਜਾਣ, ਜਿਹੜੇ ਕਰਮ ਹਨ ਅੰਤਸ਼ਕਰਨ ਵਿੱਚ ਜਮ੍ਹਾਂ ਹੋ ਜਾਂਦੇ ਹਨ। ਹੁਣ ਜਦੋਂ ਨਵਾਂ ਜਨਮ ਲੈਂਦਾ ਹੈ, ਇਸ ਦੇ ਨਾਲ ਉਸ ਦੇ ਕੀਤੇ ਹੋਏ ਕਰਮਾਂ ਨੂੰ ਭੋਗਣ ਦੀ ਵਾਰੀ ਵੀ ਆਉਂਦੀ ਹੈ। ਜਿਸ ਤਰ੍ਹਾਂ ਕਰੋੜਾਂ ਮੀਲ ਤੋਂ ਕੋਈ ਤੀਰ ਕਮਾਨ ਵਾਲਾ ਬਾਣ ਚਲਾਉਂਦਾ ਹੋਵੇ, ਇਸੇ ਤਰ੍ਹਾਂ ਚੱਲਦੇ ਹਨ ਕਰਮ। ਉਹ ਸਮੇਂ ਸਿਰ ਆ ਕੇ ਲੱਗਦੇ ਹਨ ਅਤੇ ਉਹਨਾਂ ਨੂੰ ਪ੍ਰਾਲਬਧ ਕਰਮ ਕਹਿੰਦੇ ਹਨ। ਇਸ ਤਰ੍ਹਾਂ ਜਦੋਂ ਜੀਵ ਆਉਂਦਾ ਹੈ ਤਾਂ ਪ੍ਰਾਲਬਧ ਕਰਮ ਇਸ ਤਰ੍ਹਾਂ ਸਮਝ ਲਵੋ, ਭੱਥੇ ਚੋਂ ਕੱਢ ਕੇ ਤੀਰ ਕਮਾਨ ਉੱਤੇ ਚੜਾ ਕੇ ਜਦੋਂ ਛੱਡ ਦਿੱਤੇ ਜਾਂਦੇ ਹਨ, ਫਿਰ ਤਾਂ ਉਹਨਾਂ ਨੇ ਲੱਗਣਾ ਹੀ ਲੱਗਣਾ ਹੈ। ਦੂਸਰੇ ਉਹ ਕਰਮ ਜੋ ਹਰ ਰੋਜ਼ ਬੰਦਾ ਕਰਦਾ ਹੈ, ਇਹਨਾਂ ਵਿੱਚੋਂ ਕੁਝ ਕਰਮ ਤਾਂ ਐਸੇ ਹੁੰਦੇ ਹਨ ਜਿਨ੍ਹਾਂ ਦਾ ਫਲ ਉਸੇ ਵੇਲੇ ਮਿਲ ਜਾਂਦਾ ਹੈ। ਕਿਸੇ ਨੂੰ ਘਸੁੰਨ ਮੁੱਕਾ ਮਾਰੋ, ਉਹ ਵੀ ਅੱਗੋਂ ਮਾਰੇਗਾ। ਇੱਕ ਐਸੇ ਕਰਮ ਹੁੰਦੇ ਹਨ ਜਿਨ੍ਹਾਂ ਦਾ ਫਲ ਦੇਰ ਨਾਲ ਮਿਲਦਾ ਹੈ, ਜਿਨ੍ਹਾਂ ਨੂੰ ਸੰਚਿਤ ਕਰਮ ਵੀ ਕਹਿੰਦੇ ਹਨ। ਇਸ ਤਰ੍ਹਾਂ ਦੇ ਕਰਮ ਅੰਤਸ਼ਕਰਨ ਵਿੱਚ ਜਮ੍ਹਾਂ ਹੋ ਜਾਂਦੇ ਹਨ ਅਤੇ ਸਮੇਂ ਦੀ ਉਡੀਕ ਕਰਦੇ ਹਨ ਕਿ ਕਦੋਂ ਸਾਡਾ ਸਮਾਂ ਆਵੇ ਅਤੇ ਅਸੀਂ ਫਲ ਦਈਏ। ਚੰਗੇ ਕਰਮ ਦਾ ਫਲ ਦਿੰਦੇ ਹੀ ਹਨ, ਮੰਦਿਆਂ ਨੇ ਵੀ ਫਲ ਦੇਣਾ ਹੁੰਦਾ ਹੈ। ਚੰਗੇ ਕਰਮਾਂ ਦਾ ਫਲ ਸਾਧੂ ਮਹਾਪੁਰਸ਼ ਗੁਰਮੁਖ ਪਿਆਰੇ ਤੇ ਸਤਸੰਗ ਮਿਲ ਜਾਂਦੀ ਹੈ। ਮਾੜੇ ਕਰਮਾਂ ਦਾ ਫਲ ਦੁੱਖ ਮਿਲ ਜਾਂਦਾ ਹੈ। ਇੱਕ ਚੌਥੇ ਤਰ੍ਹਾਂ ਦੇ ਕਰਮ ਵੀ ਹੁੰਦੇ ਹਨ ਜੋ ਅਸੀਂ ਨਿਮਿਤ ਕਰਦੇ ਹਾਂ। ਇਹ ਕਰਮ ਐਸੇ ਹਨ, ਅਸੀਂ ਨਾ ਕਰੀਏ ਤਾਂ ਪਾਪ ਲੱਗਦਾ ਹੈ ਅਤੇ ਜੇ ਕਰੀਏ ਤਾਂ ਪੁੰਨ ਲੱਗਦਾ ਹੈ। ਕਹਿੰਦੇ ਜੋ ਸੁੱਖ ਹਨ ਆਪਣੀ ਜ਼ਿੰਦਗੀ ਗਾਲਦੇ ਹਨ ਕਿ ਮੈਂ ਆਪਣੇ ਪੁੱਤਰ ਨੂੰ ਲਾਇਕ ਬਣਾ ਦੇਵਾਂ, ਜ਼ਮੀਨ ਜਾਇਦਾਦ ਦੇ ਦੇਵਾਂ। ਉਸ ਤੋਂ ਬਾਅਦ ਇਨਸਾਨ ਇਹਨਾਂ ਕੰਮਾਂ ਵਿੱਚ ਰੁੱਝਿਆ ਹੀ ਚਲਾ ਜਾਂਦਾ ਹੈ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਗੁਰਸਿੱਖੋ, ਜਿਹੜੇ ਕਰਮ ਧਰਮ ਕਰਦੇ ਹੋ ਤੁਸੀਂ, ਇਹ ਜਮਦੂਤ ਜਿਹੜੇ ਨੇ, ਜਦੋਂ ਜੀਵ ਸੰਸਾਰ ਤੋਂ ਜਾਂਦਾ ਹੈ ਤਾਂ ਉਸ ਵੇਲੇ ਲੁੱਟ ਲਿਆ ਕਰਦੇ ਹਨ। ਉਸ ਵੇਲੇ ਕੇਵਲ ਹਰੀ ਦਾ ਨਾਮ ਹੀ ਇਹਨਾਂ ਜਮਾਂ ਤੋਂ ਛੁਡਾਉਂਦਾ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿਮ ਜਮ ਜਗਾਤੀ ਲੂਟੈ। ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।